ਰਨ ਤਾਰਨ ਸਪੈਸ਼ਲ ਸੈਲ ਵੱਲੋਂ ਵੱਡੀ ਕਾਰਵਾਈ ਕਰਦਿਆ ਨਾਮ ਵਰ ਚਕਿਤਪ ਸਿੰਘ ਨਾਮਕ ਵਿਅਕਤੀ ਜੋ ਰਿਐਲਿਟੀ ਸ਼ੋਅ ਚਵੀ ਭਾਗ ਲੈ ਚੁੱਕਿਆ ਉਸ ਕੋਲੋਂ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਇਸ ਦੇ ਨਾਲ ਦੋ ਸਾਥੀ ਵੀ ਗ੍ਰਿਫਤਾਰ ਕੀਤੇ ਗਏ ਹਨ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਅਤੇ 5 ਦਿਨ ਦਾ ਰਿਮਾਂਡ ਮਿਲਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਕਵਰ ਇਕਬਾਲ ਸਿੰਘ ਨੇ ਦੱਸਿਆ ਕਿ aaropiya ਦੀ ਪੜਤਾਲ ਚੱਲ ਰਹੀ ਹੈ ਕਿ ਇਹ ਹੈਰੋਇਨ ਡਿਲੀਵਰ ਕਰਨੀ ਸੀ ਜਾਂ ਮੰਗਵਾਈ ਗਈ ਸੀ ਅਤੇ ਕਿੰਥੋਂ ਆਈ ਤੇ ਕਿੱਥੇ ਜਾਣੀ ਸੀ ਇਸ ਦੀ ਜਾਂਚ ਹੋਵੇਗੀ ਇਹਨਾਂ ਤਿੰਨ આરોપીਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਜਾਂਚ ਜਾਰੀ ਹੈ ਸਤਨੂ ਫਤਿਹਬਾਦ ਦੀ ਵਿਸ਼ੇਸ਼ ਰਿਪੋਰਟ ਜੀ ਰਹਿਣਾ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ ਤੇ ਉਹ ਸਾਰੇ ਅਸੀਂ ਦੇਖਣ ਰਹੇ ਹਾਂ ਹੁਣ ਜੱਜ ਸਾਹਿਬ ਨੇ 5 ਦਿਨ ਦਾ ਦਿੱਤਾ ਰਮਾਨ ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ 체ਨ ਦੇ ਵਿੱਚ ਅੱਗੇ ਇਨਵੋਲਡ ਹੈਗੇ ਆ ਐਂਡ ਕਿੱਥੇ ਜਾਣਾ ਸੀਗਾ ਸਾਰਾ ਕੀ ਨੈਕਸਸ ਹੈਗਾ ਸਾਰਾ ਉਹ ਸਾਰਾ ਉਹਨੂੰ ਅਨਵੈਸਟੀਗੇਸ਼ਨ ਕਰਕੇ ਕੀ ਰਿਕਵਰੀ ਹੋਈ ਯਾਰ ਕੀ ਨਾਮਦੋਚੀ ਦਾ ਜਿਹੜਾ ਗ੍ਰਿਫਤਾਰ ਹੋਇਆ ਤੇ 500 ਗ੍ਰਾਮ ਰਿਕਵਰ ਹੋਈ ਹੈ ਰੋਇਨ ਜਿਹੜਾ ਦੀਪ ਆ ਦੀਪ ਜਠਾਲ ਦਾ ਪਿੰਡ ਦਾ ਕਾਫੀ ਮਸ਼ਹੂਰ ਆ ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਡ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ ਤੇ ਉਹ ਸਾਰੀ ਰਿਕਵਰੀ ਆ ਕਿੱਥੋਂ ਪੜ ਗਈ ਇਹ ਇਹ ਆਪਣੇ ਤਰਨਤਾਰ ਨੂੰ ਗੱਡੀ ਗੱਡੀ ਤੇ ਸੀ ਸਰ ਹਾਂਜੀ ਗੱਡੀ ਸੀਗੀ ਇਹਦੀ ਆਪਣੀ ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਹੋਈ ਹੈਗਾ ਜੀ ਪਹਿਲਾਂ ਸੀਗਾ ਬਾਅਦੋਂ ਇਹਨਾਂ ਰਿਟਾਇਰਮੈਂਟ ਲੈ ਲਈ ਆ ਹਾਂਜੀ ਠੀਕ ਹੈ ਠੀਕ ਹੈ